ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਜਿਹੜੀਆਂ ਕਲਾਸ ਫੋਰਥ ਯਾਨੀ ਗਰੁੱਪ ਡੀ ਦੀਆਂ ਪੋਸਟਾਂ ਬਾਰੇ। ਕਿੱਥੇ ਪੋਸਟਾਂ ਆਈਆਂ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਆਈਕਨ ਦੱਬੋ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੋਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਜਿਹੜੀਆਂ ਪੋਸਟਾਂ ਨੇ ਜੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਐਸਏਐਸ ਨਗਰ ਵੱਲੋਂ ਕੱਢੀਆਂ ਗਈਆਂ ਨੇ। ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਕੁੱਲ ਜਿਹੜੀਆਂ 34 ਪੋਸਟਾਂ ਨੇ ਜੀ ਪੀਅਨ ਚੌਂਕੀਦਾਰ ਦੀਆਂ, ਠੀਕ ਹੈ ਜੀ। ਤੇ 17/5/2025 ਤੱਕ ਤੁਸੀਂ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਹੋ। ਤੇ ਤੁਸੀਂ ਆਪਣਾ ਜਿਹੜਾ ਪਰਫੋਰਮਾ ਹੈ, ਐਪਲੀਕੇਸ਼ਨ ਪਰਫੋਰਮਾ ਵਿਦ ਜਿਹੜੇ ਸਾਰੇ ਆਪਣੇ ਡਾਕੂਮੈਂਟਸ ਜਿਹੜੇ ਜਿਹੜੇ ਇਹਨਾਂ ਨੇ ਇੱਥੇ ਮੰਗੇ ਹਨ, age proof, education, two recent passport size photos, ਜਿਹੜੀਆਂ ਇਹਨਾਂ ਨੂੰ ਤੁਸੀਂ 17/5/2025 ਤੱਕ ਸੈਂਡ ਕਰ ਦੇਣੀਆਂ ਨੇ। ਤੇ ਦੋਸਤੋ, ਅੱਗੇ ਪੋਸਟਾਂ ਦਾ ਵੇਰਵਾ ਦੇਖੀਏ ਤੇ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਕਿ 34 ਟੋਟਲ ਪੋਸਟਾਂ ਕੱਢੀਆਂ ਗਈਆਂ ਨੇ ਤੇ ਅਲੱਗ-ਅਲੱਗ ਕੈਟਾਗਰੀ ਦੇ ਲਈ ਅਲੱਗ-ਅਲੱਗ ਨੰਬਰ ਆਫ ਪੋਸਟਸ ਜਿਹੜੀਆਂ ਕੱਢੀਆਂ ਗਈਆਂ ਨੇ। ਤੇ 18,000 ਰੁਪਏ ਤੁਹਾਡੀ ਜਿਹੜੀ 7 ਸੀਪੀਸੀ ਦੇ ਅਕੋਰਡਿੰਗ ਤਨਖਾਹ ਹੋਵੇਗੀ। ਤੇ ਦੋਸਤੋ, ਅਪ ਟੂ ਮਿਡਲ ਸਟੈਂਡਰਡ ਤੱਕ ਜਿਹੜੀ ਨੌਲੇਜ ਪੰਜਾਬੀ ਦੀ ਹੋਣੀ ਜ਼ਰੂਰੀ ਹੈ। ਤੇ ਏਜ ਲਿਮਿਟ 18 ਤੋਂ 35 ਸਾਲ ਰੱਖੀ ਹੈ ਤੇ relaxation according to government rules ਤੁਹਾਨੂੰ ਮਿਲ ਜਾਵੇਗੀ। ਤੇ ਦੋਸਤੋ, ਇਹਨਾਂ ਦੇ ਵਾਸਤੇ ਜਿਹੜਾ ਇਹਨਾਂ ਨੇ ਇੰਟਰਵਿਊ ਡੇਟਸ ਦਿੱਤੀਆਂ ਹੋਈਆਂ ਨੇ, ਅਲਫਾਬੈਟਿਕਲੀ ਜਿਹੜੇ ਆਰਡਰਸ ਅਕੋਰਡਿੰਗ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੀਆਂ ਡੇਟਸ ਰੱਖੀਆਂ ਗਈਆਂ ਨੇ। ਤੇ ਦੋਸਤੋ, ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਜਾਂ ਚਾਹਵਾਨ ਕੈਂਡੀਡੇਟਸ ਹਨ, ਇਹਨਾਂ ਨੂੰ 17/5/2025 ਤੱਕ ਤੁਸੀਂ ਆਪਣੀਆਂ ਐਪਲੀਕੇਸ਼ਨਸ ਫੋਰਮ ਦੇ ਸਕਦੇ ਹੋ। ਤੇ ਇਹਨਾਂ ਦੀ ਤੁਸੀਂ ਵੈਬਸਾਈਟ ਦੇ ਉੱਪਰ ਰੈਗੂਲਰ ਚੈੱਕ ਵੀ ਕਰਦੇ ਰਹਿਣਾ ਹੈ, ਜੇਕਰ ਕੋਈ ਅਪਡੇਟ ਆਉਂਦੀ ਹੈ ਤੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਤੁਸੀਂ ਪੂਰਾ ਨੋਟੀਫਿਕੇਸ਼ਨ ਪੜ੍ਹ ਕੇ ਫਿਰ ਹੀ ਚੰਗੀ ਤਰ੍ਹਾਂ ਜਿਹੜਾ ਇਹਨਾਂ ਪੋਸਟਾਂ ਵਾਸਤੇ ਤੁਸੀਂ ਅਪਲਾਈ ਕਰਨਾ ਹੈ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਗਰੁੱਪ ਡੀ ਭਰਤੀਆਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੋਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਇਸ ਚੈਨਲ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.